ਹੁਣ ਆਹ ਸਾਰੀ ਆਹ ਦੇਖੋ, ਆਹ ਜਿੰਨੀ ਹੈਗੀ ਆ, ਇਹਨੂੰ ਬਾਹਰ ਕੋਲੇ ਕਰਦੇ ਆ, ਫੇਰ ਇੱਥੋਂ ਗਾਂਹ ਖਿੱਚਾਂਗੇ। ਮੈਂ ਨਾ ਕਿਰਾ ਇੰਨੀ ਕੁ ਜਾਂ ਬਾਹਰ ਨਾ ਕੱਢ ਦਈਏ। ਹੁਣ ਹੁਣ ਕਿਰਾ ਮੈਨੂੰ ਬਾਹਰ ਨਿਕਲਣਾ ਪਊ। ਕੀ ਆ ਨਾਲ ਦੀ ਆਹ ਟੋਪ ਜਾਣਾ ਹੀ ਜਿਵੇਂ ਫੌਜੀ ਨਹੀਂ ਜਾਂਦੇ ਹੁੰਦੇ ਕੂਣੀਆਂ ਤੇ। ਦੇਖੋ, ਆਪਣੀ ਸਮਾਧੀ ਲੱਗ ਗਈ ਆ, ਬਣ ਗਈ ਗੱਲ। ਖਾਲੇ ਖੂਲੇ ਨੂੰ ਮਿੱਟੀ ਜਿਹਦੇ ਨਾਲ ਉਹ ਵਾਲਾ ਜੁਗਾੜ ਬਣਾਇਆ ਤੇ ਸੌਦਾ ਆਪਣਾ ਕਾਮਯਾਬ ਹੋ ਗਿਆ। ਇਹ ਦੂਰੋਂ ਨਾ, ਕਿਉਂਕਿ ਸ਼ਵਲ ਨਾਲ ਲਿਆਉਣੀ ਥੋੜਾ ਜ਼ਿਆਦਾ ਔਖੀ ਆ, ਥੋੜੇ ਚਲਾ ਲਿਆ। ਤੇ ਹੌਲੀ ਹੌਲੀ ਸਨੋ ਦੂਰ ਨੂੰ ਚਲੀ ਆ, ਦੂਰ ਦੂਰ ਹੋ ਗਈ ਆ, ਉਹਦੇ ਕਰਕੇ ਆ। ਨੇੜੇ ਵਾਲੀ ਤਾਂ ਚੱਕਣੀ। ਬਸ ਢੇਰੀ ਬਣ ਗਈ ਆ ਜਿੱਡੀ ਆਪਾਂ ਬਣਾਉਣੀ ਸੀ ਹਨਾ। ਤੇ ਹੁਣ ਇਹ ਤੇ ਪਾਣੀ ਛਿੜਕ ਕੇ ਤੇ ਉੱਤੋਂ ਆਹ ਕਰ ਦਿੰਦੇ, ਕਿਉਂਕਿ ਪੂਰੀ ਹਾਰਡ ਹੋ ਜੂਗੀ। ਜਿਹੜੇ ਬੰਦਿਆਂ ਨੇ ਹਜੇ ਵੀ ਨਹੀਂ ਚੈਨਲ ਸਬਸਕ੍ਰਾਈਬ ਕੀਤਾ ਤੇ ਕਰ ਲਓ, ਨਾਲ ਦੀ ਨਾਲ ਬੈਲ ਆਈਕਨ ਜ਼ਰੂਰੀ ਆ। ਤੇ ਜਿਹੜੇ ਭੈਣ ਭਰਾ ਦੇਖ ਰਹੇ ਆ ਫੇਸਬੁੱਕ ਤੇ, ਤੇ ਉਹ ਕਰ ਲਓ ਫੋਲੋ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਹਾਂਜੀ ਸੰਗਤੇ, ਕੀ ਹਾਲ ਚਾਲ ਆ ਸਾਰੇ ਭੈਣ ਭਰਾਵਾਂ ਦਾ? ਸਾਰੇ ਚੜ੍ਹਦੀ ਕਲਾ ਚੋਂ ਤੇ ਹੋਣੇ ਵੀ ਚਾਹੀਦੇ ਹੋ। ਅੱਜ ਆਪਾਂ ਕਰ ਰਹੇ ਆ ਕੁਛ ਨਾ ਕੁਛ ਡਿਫਰੈਂਟ ਤੇ ਤੁਹਾਨੂੰ ਨਾਲ ਨਾਲ ਦਿਖਾਉਣੇ ਆ। ਪਹਿਲਾਂ ਨਾ ਮੈਂ ਇੱਧਰ ਆਹ ਪੰਗਾ ਜਿਹੜੇ ਆਹ ਬੋਰਡ ਪਏ ਆ ਹਨਾ, ਤੋਂ ਇਹ ਚੱਕ ਕੇ ਇਹਨਾਂ ਦਾ ਕੋਈ ਜੁਗਾੜ ਬਣਾਉਣਾ ਸਨੋ ਚੱਕਣ ਵਾਸਤੇ। ਫਿਰ ਆਪਾਂ ਤੁਹਾਨੂੰ ਅੱਜ ਬਹੁਤ ਘੈਂਟ ਚੀਜ਼ ਬਣਾਉਣੀ ਆ, ਜੁੜੇ ਰਹੋ ਸਾਰੇ, ਨਜ਼ਾਰਾ ਆ ਜੂ ਤੁਹਾਨੂੰ ਵੀਡੀਓ ਦੇਖਣ ਦਾ ਤੇ ਪੂਰੀ ਫੀਲਿੰਗ ਦਵਾਵਾਂਗੇ ਵੀ ਜਿਵੇਂ ਤੁਸੀਂ ਹੋ। ਹੁਣ ਮੈਂ ਆਹ ਚੱਕਾਂ ਇਧਰੋਂ। ਕਹਿੰਦੇ ਨਹੀਂ ਹੁੰਦੇ ਜਿਵੇਂ ਕੋਈ ਵੀ ਸ਼ੁਰੂਆਤ ਕਰਨੀ ਆ ਤੇ ਪਹਿਲਾਂ ਕੋਈ ਮਿੱਠਾ ਜਾਓ, ਤੇ ਆਪਾਂ ਕੱਟਣ ਲੱਗੇ ਆ ਕੇਕ ਤੇ ਫੇਰ ਤੁਹਾਨੂੰ ਦੱਸਦੇ ਆ ਗੱਲ ਦੁਬਾਰੇ ਆਪਾਂ ਕਰਨ ਕੀ ਲੱਗੇ ਆ ਅੱਜ। ਸਨੋ ਤਾਂ ਮੈਨੂੰ ਲੱਗਦਾ ਪੋਲੀ ਜੀ ਆ। ਲਓ, ਕੇਕ ਕੱਟਿਆ ਗਿਆ। ਚਲੋ ਇਹ ਤਾਂ ਚੌੜ ਕਰਦੇ ਸੀ ਆਪਾਂ। ਜਿਹੜੀ ਸਨੋ ਆ ਨਾ ਸਾਰੀ, ਇਹਨੂੰ ਇੱਧਰ ਇਕੱਠਾ ਕਰਨਾਗਾ ਤੇ ਆਪਾਂ ਬਣਾਉਣਾ ਉਹਦਾ ਘਰ, ਜਿਵੇਂ ਪੁਰਾਣੇ ਅੱਗੇ ਨਾ ਗੋਰੇ ਰਹਿੰਦੇ ਹੁੰਦੇ ਸੀ ਸਿਆਲਾਂ 'ਚ, ਤੇ ਵੀ ਪ੍ਰੋਪਰ ਸਨੋ ਦਾ igloo ਕਹਿੰਦੇ ਕਿ ਉਹ ਬਣਾਉਣ ਲੱਗੇ ਆ ਆਪਾਂ। ਇੱਧਰਲੀ ਸਾਈਡ ਤੇ ਆ ਜਿੰਨੀ ਸਨੋ ਆ ਸਾਰੀ ਇਕੱਠੀ ਕਰਨੀ ਆ ਇਹਦੇ ਨਾਲ ਆਪਾਂ। ਇਹ ਨਾ ਕਹਿੰਦੇ ਗਰਮ ਬਹੁਤ ਹੁੰਦਾਗਾ। ਤੇ ਆਹ ਦੇਖੋ ਆਪਣੇ ਆਹ ਸੰਦ ਸੰਘੇੜੇ, ਤੇ ਆਹ ਮੈਂ ਬਣਾਇਆ ਹੁਣ ਆਪਣਾ ਜਿੰਦਰਾ, ਜਿਹੜਾ ਇੰਡੀਆ ਵਾਲਾ ਨਹੀਂ ਹੁੰਦਾ। ਆਹ ਦੇਖੋ ਇਸ ਤਰ੍ਹਾਂ ਇਧਰੋਂ ਇੱਕ ਜਣਾ ਆਹ ਜਿੰਦਰਾ ਹੀ ਕਹਿੰਦੇ ਹੁੰਦੇ ਨਾ ਉੱਥੇ ਆਪਾਂ ਇਹਨੂੰ ਵੀ, ਇੱਕ ਜਣਾ ਉਧਰੋਂ ਤੇ ਦੂਜਾ ਐ ਖਿੱਚੂਗਾ ਤੇ ਇਹਦੇ ਨਾਲ ਆਪਾਂ ਸਾਰੀ ਸਨੋ ਇਕੱਠੀ ਕਰ ਦੇਣੀ ਆ। ਹੁਣ ਤੇ ਨਾਲ ਜੁੜੇ ਰਹੋ, ਤੁਹਾਨੂੰ ਬਹੁਤ ਸੋਹਣਾ ਬਣਾ ਕੇ ਦਿਖਾਉਣਾ ਆਪਾਂ ਇਹ। ਬਸ ਵੇਟ ਕਰਿਓ, ਵੇਟ। ਗਲਵਜ਼ ਲਈਏ ਪਾ।
ਆ ਜਾਓ ਇੱਧਰ ਨੂੰ ਥੱਲੇ ਨੂੰ। ਵਾਹਿਗੁਰੂ ਵਾਹਿਗੁਰੂ। ਪੋਲੀ ਬਹੁਤ ਆ ਸਨੋ, ਧਿਆਨ ਨਾਲ। ਓਏ ਹੋਏ ਹੋਏ, ਦੇਖੋ ਇਹ ਕੇਰਾਂ ਨੇੜੇ ਵਾਲੀ ਤਾਂ ਚੱਕ ਚੱਕ ਕੇ ਹੀ ਸਿੱਟਣੀ ਪਊਗੀ, ਫੇਰ ਹੀ ਇਹਦਾ ਇੱਥੇ ਢੇਰ ਬਣੂਗਾ। ਫੇਰ ਐਂ ਕਰਦੇ ਆ ਆਪਾਂ ਨਾਂਗਾ ਹੀ ਬਣਾ ਲੈਂਦੇ ਆ ਵੀ ਖੂਹਾਂ 'ਚ ਨਾ ਪਊਗੀ। ਸਨੋ ਹੈ ਬਹੁਤ ਆ ਤੇ ਆਪਣਾ ਜਿਹੜਾ ਬਣਾਉਣਾ ਆਪਣਾ ਮੇਰੇ ਹਿਸਾਬ ਨਾਲ ਆ ਜਾਊਗਾ ਇੰਨੀ ਸਨੋ ਨਾਲ ਸੈੱਟ ਕੰਮ। ਆਹ ਤਾਂ ਸਿਰਫ ਮੈਂ ਨਾਂਗਾ ਬਣਾਇਆ ਕਿਉਂਕਿ ਨਹੀਂ ਸ਼ੂਆਂ 'ਚ ਪੈਂਦੀ ਆ ਤੇ ਸ਼ੂ ਤੁਹਾਨੂੰ ਪਤਾ ਮੁੜ ਕੇ ਆਪਣੇ ਗਰਮੈਸ਼ ਹੁੰਦੀ ਆ ਸਰੀਰ ਦੀ ਹਨਾ, ਤੇ ਉਹ ਸਾਰੀ ਨਹੀਂ ਵਿੱਚ ਹੀ ਖੁਰ ਜਾਣੀ ਆ। ਓਏ ਭਾਰੀ ਬਹੁਤ ਜ਼ਿਆਦੇ ਆ, ਇਹ ਨਹੀਂ ਹੈਗਾ ਵੀ ਹੌਲੀ ਆ, ਭਾਰੀ ਆ। ਇਹਨੇ ਤਸੱਲੀ ਕਰਾ ਦੇਣੀ ਆ ਪੂਰੀ, ਕਿਉਂਕਿ ਇਹ ਜਿਹੜੀ ਫੈਂਸ ਆ ਨਾ ਇਹਦੇ ਤੋਂ ਵੀ ਉੱਚਾ ਕੱਢਣ ਦਾ ਇਰਾਦਾ ਹੈਗਾ, ਪੂਰਾ ਢੇਰ ਲਾਉਣਾ ਸਾਰੀ ਸਨੋ ਦਾ, ਉਹਦੇ ਵਿੱਚ ਦੁਬਾਰੇ ਆਪਣਾ ਘਰ ਬਣੂਗਾ। ਹਲੋ ਘਾਹ ਨਿਕਲਿਆ, ਨਿਸ਼ਾਨੀ ਲਾ ਲਗੇ ਹਨਾ ਇਹ ਘੇਰੇ ਨਾਲ ਵੀ ਕਿੰਨੇ ਕਿੰਨੇ ਚ ਬਣਾਉਣਾਗਾ। ਐਂ ਕਰਦੇ ਆ ਉਨੀ ਉਨੀ ਫਿਰ ਚੱਕ ਕੇ ਪਾਸੇ ਵਾਲੀ ਵੀ ਇੱਥੇ ਸਿੱਟਣੀ ਪਊ। ਆਹ ਕੋਈ ਆਪਣੇ ਚੋਂ ਨਹੀਂ ਤੁਰਿਆ, ਇੱਥੇ ਨਾ ਆਪਣੇ ਬਣੀ ਰਹਿੰਦੇ ਆਗੇ ਜਿਹੜੀਆਂ ਕੰਮ ਕੁੰਮ ਵਾਲੀ ਰੋਟੀ ਹੋਰ ਮੁੜ ਕੇ ਆ ਜਾਂਦੀ ਹੁੰਦੀ ਹੈ ਹਨਾ, ਇਹ ਉਹਨਾਂ ਇਹਨਾਂ ਨੂੰ ਉਹੀ ਪੈਂਦੀ ਆ। ਹੈ ਤਾਂ ਵੈਸੇ ਗਲਤ ਆ, ਕਹਿੰਦੇ ਹੁੰਦੇ ਆ ਇਹ ਖੱਡ ਕੱਢ ਦਿੰਦੇ ਆ ਵੀ ਥੱਲਿਓਂ, ਚੱਲ ਫੇਰ ਵੀ ਵਿਚਾਰੇ ਇਹਨਾਂ ਦੇ ਕਰਮਾਂ 'ਚ ਆ ਜੋ ਇਹ ਖਾ ਲੈਂਦੇ ਆ। ਨਾਲੇ ਕੀ ਆ ਬਣੀ ਆਪਣੇ ਘਰ 'ਚ ਰਹਿਣ ਲੱਗ ਜਾਣ। ਇਹਦੇ ਕਿਹੜਾ ਘੇਰਾਬੰਦੀ ਕਰ ਦਿੰਦੇ ਆ ਜਿੰਨਾ ਜਿੰਨਾ ਬਣਾਉਣਾ, ਕਿਉਂਕਿ ਉਹ ਛੋਟਾ ਨਹੀਂ, ਕਾਫੀ ਡਬਲ ਬਣਾਵਾਂਗੇ ਇਹ। ਜਿੱਡਾ ਦੇਖਣ ਨੂੰ ਕੰਮ ਹੈ ਸੌਖਾ ਲੱਗਦਾ ਨਾ, ਹੈ ਨਹੀਂਗਾ। ਤਿੰਨੇ ਜਾਣੇ ਲੱਗੇ ਤੇ ਆ, ਆਹ ਢੇਰੀ ਲਾਈ ਆ, ਹੋਏ ਤਾਂ ਇਹ ਦਸ ਕੁ ਮਿੰਟ ਹੀ ਆ। ਦੇਖ ਇੱਧਰ ਢੇਰੀ ਤੇ ਫੁੱਲ ਤਾਂ ਤਾਂ ਇਹ ਦੁੱਗਣੀ ਹੋਰ ਸਿੱਟਣੀ ਐ ਇੱਥੇ। ਤੇ ਉਹ ਰੌਲਾ ਕੀ ਆ ਨਾ, ਹੌਲੀ ਹੌਲੀ ਸਨੋ ਦੂਰ ਨੂੰ ਚਲੀ ਆ, ਦੂਰ ਦੂਰ ਹੋ ਗਈ ਆ, ਉਹਦੇ ਕਰਕੇ ਆ। ਨੇੜੇ ਵਾਲੀ ਤਾਂ ਚੱਕਣੀ ਸੌਖੀ ਆ। ਇਹ ਤੋਂ ਬਾਅਦ ਨਹੀਂ ਆਪਾਂ ਫਿਰ ਆਪਣਾ ਜਿਹੜਾ ਜਿੰਦਰਾ ਬਣਾਇਆ ਉਹ ਚਲਾ ਦਾਂਗੇ। ਟੈਂਪਰੇਚਰ ਪਰ ਮਿਹਨਤ ਚ ਇਹ ਗਰਮੀ ਲੱਗਣ ਲੱਗ ਗਈ ਆ।
ਲੱਗਦਾ ਐ ਆ ਵੀ ਦੇਖਣ ਵਾਲੇ ਨੂੰ ਮੈਨੂੰ ਵੀ ਐਂ ਲੱਗਦਾ ਸੀ ਵੀ ਸਨੋ ਹੀ ਆ, ਢੇਰੀ ਲਾ ਕੇ ਵਿੱਚੋਂ ਖਾਲੀ ਕਰਕੇ ਘਰ ਬਣ ਜਾਊਗਾ, ਪਰ ਕੰਮ ਬਹੁਤ ਮਿਹਨਤ ਵਾਲਾ ਬਈ ਆ। ਪੂਰਾ ਮੁੜਕੋ ਮੁੜਕੀ ਹੋ ਗਿਆ ਕੰਮ। ਐ ਤਾਂ ਨੇੜੇ ਨੇੜੇ ਹੀ ਚੱਕੀ ਆ। ਰੌਲਾ ਵੀ ਨਾ ਜਿਹੜੀ ਆਹ ਇਹ ਐ ਸਿੱਟਣੀ ਆ, ਇਹ ਕਹਿੰਦੇ ਡੌਲਿਆਂ ਦਾ ਜ਼ੋਰ ਚਾਹੀਦਾ, ਡੌਲਿਆਂ ਦਾ। ਆ ਜਾਓ ਫਿਰ, ਕਿਹਨੇ ਕਿਹਨੇ ਹੈਲਪ ਕਰਾਉਣੀ ਆ ਤਾਂ, ਜਾਂ ਫਿਰ ਸਾਡਾ ਜਿਹੜਾ ਅਸੀਂ ਘਰ ਬਣਾਵਾਂਗੇ ਉਹਦੇ 'ਚ ਰਹਿਣਾ ਤਾਂ। ਆਸੇ ਪਾਸੇ ਅੱਜ ਸੰਡੇ ਹੈਗਾ, ਪੂਰੀ ਸ਼ਾਂਤੀ ਆ, ਕੋਈ ਨਹੀਂ ਬਾਹਰ। ਸਾਡਾ ਟੱਬਰ ਹੀ ਅਸੀਂ ਤਿੰਨੇ ਲੱਗੇ ਪਏ ਆ। ਇਹ ਨਾਲੇ ਇੰਜੋਏ ਹੋ ਜਾਊਗਾ, ਨਾਲੇ ਤਾਂ ਕਹਿਣ ਨੂੰ ਕਸਰਤ ਹੋ ਜੂ, ਜਿੰਮ ਲੱਗ ਜੂ। ਆ ਠੰਡੀ ਹੈ ਸਰਦਾਰ। ਹਾਂ ਵੀ ਚੂਚਾ ਸਿੰਘ ਸਿੱਟੀਏ।
ਠੀਕ ਆ।
ਮੂੰਹ ਮੂੰਹ ਪਰੇ ਨੂੰ ਕਰੀ।
ਗਰਮੀ ਲੱਗੀ ਜਾਂਦੀ।
ਨਹੀਂ ਨਹੀਂ, ਮੈਂ ਬਣਾ। ਹਾਂ, ਇੱਧਰ ਦੇਖ ਲਓ ਇਹਦੀਆਂ ਖੇਡਾਂ, ਇਹ ਆਪਦੀ ਗੇਮ ਚਲਾਈ ਬੈਠਾ। ਹੂੰ ਜਿੰਨਾ ਸੌਖਾ ਲੱਗਦਾ ਕੰਮ ਹੈ ਨਹੀਂ, ਪਰ ਕਹਿੰਦੇ ਉਹਨਾਂ
ਗਰਮੀ ਲੱਗੀ ਜਾਂਦੀ ਹੈ।
ਹੈ। ਫੁੱਲ ਫੁੱਲ ਰੱਖ ਲੈ ਵੀ। ਕਿਉਂ ਦੇਸੀ ਜੁਗਾੜ ਸਹੀ ਆ। ਕਰਾਹਾ ਇੰਡੀਆ ਨਹੀਂ ਬੱਟਾਂ ਲਾਉਂਦੇ ਹੁੰਦੇ ਆ ਖਾਲੇ ਖੂਲੇ ਨੂੰ ਮਿੱਟੀ ਜਿਹਦੇ ਨਾਲ, ਉਹ ਵਾਲਾ ਜੁਗਾੜ ਬਣਾਇਆ ਤੇ ਸੌਦਾ ਆਪਣਾ ਕਾਮਯਾਬ ਹੋ ਗਿਆ। ਇਹ ਦੂਰੋਂ ਨਾ, ਕਿਉਂਕਿ ਸ਼ਵਲ ਨਾਲ ਲਿਆਉਣੀ ਥੋੜਾ ਜ਼ਿਆਦਾ ਔਖੀ ਆ, ਥੋੜੇ ਚਲਾ ਲੈ ਤੇ ਆ ਇਹਦੇ ਨਾਲ ਵਧੀਆ ਨੇੜੇ ਆਈ ਜਾਂਦੀ ਆ। ਹੁਣ ਨੇੜੇ ਚੱਕ ਚੱਕ ਕੇ ਸਾਰੇ ਤੇ ਤਾਂ ਸਿੱਟ ਦਾਂਗੇ, ਸਿੱਟਣੀ ਸੌਖੀ ਆ। ਇੱਕ ਵਾਰੀ ਜੇ ਦੋ ਤਿੰਨ ਸ਼ਵਲਾਂ ਤਾਂ ਆਈ ਜਾਂਦੀਆਂ। ਨਹੀਂ, ਇੰਨੀ ਦੂਰੋਂ ਹੋ ਸੀਗਾ ਪੰਗਾ। ਚੱਲ ਚੱਲ, ਇੱਧਰੋਂ ਉੱਧਰ ਨੂੰ ਐ ਥੋੜਾ ਕਹਿੰਦੇ ਕਹਿੰਦੇ ਜੱਟ ਜੁਗਾੜੀ ਹੁੰਦੇ ਆ। ਛਿੜਕਦੇ ਛਿੜਕਦੇ ਪਾਣੀ ਸਾਰੇ ਤੇ ਨਾ। ਬਸ ਢੇਰੀ ਬਣ ਗਈ ਆ ਜਿੱਡੀ ਆਪਾਂ ਬਣਾਉਣੀ ਸੀ ਹਨਾ। ਤੇ ਹੁਣ ਇਹ ਤੇ ਪਾਣੀ ਛਿੜਕ ਕੇ ਤੇ ਉੱਤੋਂ ਆਹ ਕਰ ਦਿੰਦੇ, ਕਿਉਂਕਿ ਪੂਰੀ ਹਾਰਡ ਹੋ ਜੂਗੀ, ਕਿਉਂਕਿ ਥੱਲੇ ਆਪਾਂ ਸਨੋ ਕੱਢਣੀ ਆ ਤੇ ਵੀ ਉਹ ਸਾਰੀ ਹਾਰਡ ਹੋ ਕੇ ਇੱਕ ਸ਼ੀਲਡ ਵਾਂਗੂ ਬਣ ਜੂ ਵਧੀਆ। ਯਾਰ ਤੂੜੀ ਨਹੀਂ ਕੁੱਟਦੇ ਹੁੰਦੇ, ਤੂੜੀ ਦਾ ਕੁੱਪ ਲਾ ਕੇ ਖੇਤ 'ਚ, ਉਹ ਕੰਮ ਆਗਾ।
ਫੈਂਸ ਜਿੱਡਾ ਢੇਰ ਲਾ ਲਿਆ, ਮਾੜੇ ਮਾੜੇ ਨਾਲ ਕਰਦਿਆਂ ਨੇ ਨਾ। ਤੂੜੀ ਤਾਂ ਆਪਾਂ ਨੱਪਦੇ ਹੁੰਦੇ ਸੀ ਜਾਂ ਪੌੜੀ ਨਾਲ ਹਨਾ, ਵੀ ਦੋਨੇ ਸਾਈਡਾਂ ਤੋਂ ਪੌੜੀ ਫੜ ਕੇ, ਤੇ ਜਾਂ ਆਪਣਾ ਰੱਸੇ ਨਾਲ। ਇਹ ਵੀ ਤੂੜੀ ਵਾਲਾ ਕੰਮ ਹੀ ਆ। ਹਾਰਡ ਹੋ ਜੇ ਨਾ, ਫਿਰ ਇਹਦੇ ਵਿੱਚੋਂ ਆਪਾਂ ਨੂੰ ਕੱਢਣੀ ਸੌਖੀ ਹੋ ਜੂਗੀ, ਵੀ ਤਾਂ ਇਹ ਬਣ ਜੂ, ਆਪਦੀ ਸੀਲਡ ਜੀ ਬਣਾ ਲੂ ਇਹ। ਐਡਾ ਸੌਖਾ ਕੰਮ ਨਹੀਂ ਜਿੱਡਾ ਲੱਗਦਾ ਨਾ ਦੇਖਣ ਨੂੰ। ਤਸੱਲੀ ਹੋ ਗਈ ਆ ਬਾਹਾਂ ਦੀ, ਕਿਉਂਕਿ ਉਹ ਤੈਂ ਲਿਆਂਦੀ ਆ ਚੱਕ ਕੇ ਸ਼ਬਲਾਂ ਨਾਲ। ਲੈ ਵੀ ਸੰਗਤ, ਚਾਰ ਵੱਜ ਕੇ, ਪਾਣੀ ਤਾਂ ਦੀਂਦਾ ਨਹੀਂ ਹੋਣਾ ਤੁਹਾਨੂੰ ਕਿ ਦੀਂਦਾ ਉੱਡਦਾ। ਥੋੜਾ ਥੋੜਾ ਇਹ ਛਿੜਕਦੇ, ਕਿਉਂਕਿ ਨਾ ਇਹ ਜਿਹੜੀ ਸਨੋ ਹੈ ਸਾਰੀ ਭੁਰਭੁਰੀ ਜੀ ਆ, ਤੇ ਉਹਦੇ ਕਰਕੇ ਛਿੜਕਣਾ ਪੈਣਾ ਆਪਾਂ ਨੂੰ ਵੀ ਉੱਤੋਂ ਹਾਰਡ ਹੋ ਜੇ, ਫੇਰ ਹੀ ਆਪਣਾ ਘਰ ਬਣੂਗਾ ਰਿਹਾਇਸ਼ ਇਹਦੇ 'ਚ। ਆਹ ਦੇਖੋ, ਐਡਾ ਢੇਰ ਲਾਤਾ ਸੀ। ਪਰ ਬਾਈ ਜਿੰਨਾ ਸੌਖਾ ਕੰਮ ਲੱਗਦਾ ਹੁੰਦਾ ਨਾ, ਓਡਾ ਹੈ ਹੀ ਨਹੀਂ ਇਹ ਸੌਖਾ। ਦੇਖਣ ਨੂੰ ਤਾਂ ਐਂ ਲੱਗਦਾ ਸਨੋ ਹੀ ਇਕੱਠੀ ਕਰਨੀ ਆ। ਸਾਡੀ ਤਿੰਨਾਂ ਦੀ ਤਸੱਲੀ ਕਰਾਤੀ ਆ ਸਾਰੀ ਸਨੋ ਨੇ। ਇਹ ਨਾਲ ਤਾਂ ਛਿੜਕੀ ਜਾਂਦੇ ਆ ਵੀ ਉੱਤੇ ਖੜ ਜੂਗੀ, ਵੀ ਉਹ ਨਾ ਹੋਵੇ। ਸਾਨੂੰ ਇਹ ਆ ਵੀ ਫਰੀਜ਼ ਹੋ ਜੇ ਨਾ ਸਮਾਰ ਕੇ। ਤੇ ਬਣਾਉਣਾ ਇਹਦੇ ਨਾਲ ਬਹੁਤ ਕੁਛ ਆ, ਹੁਣ ਇਹ ਚੱਲਣਾ ਆਪਣਾ ਜਿੱਦੇ ਘਰੇ ਹੋਇਆ ਕਰੂ ਕੋਨਾ ਕੁਛ ਆਪਾਂ ਪਿਛਲੇ ਬੈਕ ਯਾਰਡ 'ਚ ਚਾਹੀ ਬਣਾ ਕੇ ਹੀ ਰੱਖਣਾ। ਬਾਕੀ ਤੁਸੀਂ ਸਾਰਿਆਂ ਨੇ ਸਾਥ ਦੇਣਾਗਾ ਆਪਣਾ। ਆਪਾਂ ਢੇਰੀ ਲਾ ਕੇ ਸਾਰੀ ਇਹ ਟੈਪ ਵੀ ਕਰਤੀ, ਵੀ ਥਾਪੜ ਵੀ ਦਿੱਤੀ ਆ, ਇਹ ਤੂੜੀ 'ਚ ਥਾਪੜ ਦੇ ਹੁੰਦੇ ਸੀ। ਪਾਣੀ ਪੂਣੀ ਵੀ ਛਿੜਕਤਾ। ਪਰ ਜੇ ਦਿਲ ਦੀ ਗੱਲ ਦੱਸਾਂ, ਇਹ ਸਨੋ ਹੈਗੀ ਆ ਭੁਰਭੁਰੀ ਹਨਾ, ਹਾਰਡ ਵਾਲੀ ਨਹੀਂ ਹੈਗੀ, ਭਾਰੇ ਵਾਲੀ। ਇਹਦਾ ਇੱਕੋ ਖਤਰਾ ਵੀ ਇਹ ਤੰਗ ਨਾ ਕਰੇ, ਵੀ ਸਾਰੀ ਨਾ ਆ ਜੇ। ਚਲੋ ਟਰਾਈ ਕਰਦੇ ਆਂ, ਟਰਾਈ ਕਰਨ 'ਚ ਕੀ ਹਰਜ ਆ ਹਨਾ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ। ਇੰਨਾ ਕੁ ਕਰ ਲੈਂਦੇ ਹਾਂ, ਕਿਉਂਕਿ ਇੱਥੋਂ ਦੀ ਕਿਰਾ ਨਾਂਗਾ ਬਣਾ ਲੈਂਦੇ ਆ ਅੰਦਰ, ਫਿਰ ਦੇਖਦੇ ਆ ਕਿੰਨੀ ਕੁ ਕੱਢਣੀ ਆ, ਕਿਉਂਕਿ ਬਣਾਉਣਾ ਤਾਂ ਆਪਾਂ ਉਹਦੇ ਕਹਿਣ ਨੂੰ ਪੂਰਾ ਰੂਮ ਜਿਹਾ ਹੀ ਆ ਵਿੱਚ, ਵੀ ਨੀਵੀਂ ਪਾ ਕੇ ਵਿੱਚ ਵੜ ਜਗੇ। ਮੈਂ ਵੀ ਸਾਰੇ ਜਾਣੇ ਰੱਬ ਦਾ ਰੱਬ ਦਾ ਨਾਮ ਲੈ ਕੇ ਰੱਖੋ ਵੀ ਪ੍ਰਮਾਤਮਾ ਸਾਡੇ ਨੂੰ ਕੋਈ ਪ੍ਰੋਬਲਮ ਨਾ ਆਵੇ। ਆਵੇ ਜਮਾ ਨਾ, ਹਾਂ ਆਵੇ ਜੂਰੀ ਹੀ ਇੱਕ ਹਿਸਾਬ ਦੀ ਐ, ਕੱਲਾ ਕੱਲਾ ਦਾਣਾ ਦੀ ਨਾ ਜੋੜਨ ਵਾਲੀ ਨਹੀਂ ਹੈਗੀ। ਉਹ ਖੈਰ ਆਪਾਂ ਪਾਣੀ ਪੂਣੀ ਤਾਂ ਹੁਣ ਬਹੁਤ ਪਾਤਾ ਸੀਗਾ। ਇੱਕ ਆਥਣ ਦਾ ਟਾਈਮ ਹੋ ਗਿਆ ਕਰਕੇ ਨਾ ਠੰਡ ਵੱਧ ਗਈ ਆ ਹੁਣ।
ਪਹਿਲਾਂ ਇਕੱਠੀ ਕੀਤੀ ਆ ਸਾਰੀ, ਹੁਣ ਸਾਰੀ ਕੱਢਣੀ ਆ ਵਿੱਚੋਂ, ਕਿਉਂਕਿ ਇਹਦੇ ਚ ਵਾਲ ਆ ਨਾ, ਇਹਦੇ ਨਾਲ ਤਾਂ ਤੋਂ ਨਹੀਂ ਲਹਿੰਦੀ ਗੀ, ਕਿਉਂਕਿ ਆਪਾਂ ਵਿੱਚੋਂ ਸਾਰਾ ਹੀ ਖਾਲੀ ਕਰਨਾ ਕਰਕੇ। ਪਰ ਉਹ ਲੋਹੇ ਵਾਲੀ ਉਹ ਥੋੜੀ ਸਿੱਧੀ ਆ ਤੇ ਇੱਕ ਲੰਬੀ ਆ, ਉਹਦੇ ਨਾਲ ਜਾ ਵੜਦੀ ਗਾਂਹ ਤੋਂ। ਐਂ ਜਿਵੇਂ ਟਰਾਲੀ ਆਪੇ ਆਉਂਦੀ ਆ ਨਾ ਭਰੀ ਅੰਦਰੋਂ। ਆਹ ਦੇਖ ਇੱਥੇ ਮਾੜਾ ਵਿੱਚ ਕਰਕੇ ਦਿਖਾ ਕਿੱਥੋਂ ਤਾਈਂ ਨਿਕਲ ਗਿਆ। ਆਹ ਗਲਾਬਜਾਂ 'ਚ ਪੈ ਗਈ। ਕੱਢਣੀ ਵੀ ਇਹ ਬਹੁਤ ਤਰੀਕੇ ਨਾਲ ਹੀ ਪੈਣੀ ਆ, ਵੀ ਤਾਂ ਵਾਲੀ ਪਰਤ ਬਾਹਲੀ ਪਤਲੀ ਨਾ ਰਹਿ ਜੇ ਉਸ ਹਿਸਾਬ ਨਾਲ। ਗੋਡਿਆਂ ਤੇ ਬੈਠਾ ਕਰਕੇ ਗੋਡੇ ਦੁਖਣ ਲੱਗ ਗਏ। ਆਏ ਹੁਣ ਮੇਰਾ ਪੁੱਤ ਲੱਗ ਗਿਆ ਕਰਨ, ਇਹ ਅੰਦਰੋਂ ਕੱਢ ਰਿਹਾ, ਕਿਉਂਕਿ ਮੈਂ ਉਹਦੇ ਕਹਿਣ ਨੂੰ ਇਹਦਾ ਚੱਲ ਕੱਦ ਇਹ ਆਪਣਾ ਸਰੀਰ ਛੋਟਾ ਹੈਗਾ, ਇਹ ਤੇ ਇਹਦੇ ਉਹ ਲੋਟ ਆਈ ਜਾਂਦਾ, ਕਿਉਂਕਿ ਇਹ ਝਾੜਨ ਵਾਲੀ ਕਾਫੀ ਆ ਦੋਨੇ ਸਾਈਡਾਂ ਤੋਂ। ਆਹ ਦੇਖੋ ਹੁਣ ਸਾਈਡਾਂ ਤੇ ਢੇਰੀਆਂ ਲੱਗ ਜਾਣਗੀਆਂ। ਐ ਪੂਰਾ ਤੁਹਾਨੂੰ ਘਰ ਬਣਾ ਕੇ ਦੇਣਾ, ਵਿੱਚ ਆਪਾਂ ਬਹੁਤ ਕੰਮ ਕਰਨੇ ਆ ਇਹਦੇ, ਉਹ ਫਿਰ ਉਹ ਨਹੀਂ ਦਿਖਾਵਾਂਗੇ। ਜੇ ਐਂ ਪਹਿਲਾਂ ਦੱਸਤਾ ਫਿਰ ਬੰਦੇ ਨੂੰ ਐਕਸਾਈਟਮੈਂਟ ਜੀ ਨਹੀਂ ਉਹ ਮਰ ਜਾਂਦੀ ਆ। ਦੇਖੋ ਇਹ ਸਿਰਫ ਇੰਨੀ ਇੰਨੀ ਸਨੋ ਹੀ ਚੱਕੀ ਆ ਨੇੜੇ ਨੇੜਿਓਂ, ਸਾਨੂੰ ਤਾਂ ਇਹ ਸਾਰੀ ਨਾ ਲਿਆਉਣੀ ਪੈ ਜੇ ਵੀ ਥੋੜੀ ਲੱਗਦੀ ਸੀ, ਪਰ ਸਨੋ ਹੈ ਬਹੁਤ ਜ਼ਿਆਦੇ ਆ। ਹਜੇ ਤਾਂ ਆਹ ਪਈ ਆ ਇੱਧਰ ਜੇ ਬਣਾਉਣੀ ਆ ਤਾਂ ਸਗੋਂ ਜ਼ਿਆਦੇ ਆ ਇੱਧਰ ਨਾਲੋਂ, ਹਵਾ ਨਾਲ ਇਕੱਠੀ ਹੋਈ ਵੀ ਆ। ਗਾਂਹ ਇੱਥੇ ਵੀ ਪਈ ਹੈਗੀ, ਡੈਕ ਤੇ ਵੀ ਪਈ ਆ। ਉਹ ਆਪਣੀ ਸਬਜ਼ੀ ਸੀ ਉੱਧਰ। ਹਾਂਜੀ ਆਹ ਦੇਖੋ ਐਡਾ ਸੌਖਾ ਨਹੀਂ ਮੁੱਦੇ ਸਿੱਧੇ ਪੈ ਕੇ ਵਿੱਚੋਂ ਇਹ ਖਾਲੀ ਕਰਨਾ, ਕਿਉਂਕਿ ਸ਼ਵਲ ਚ ਉਹੀ ਤੁਹਾਨੂੰ ਦੱਸਿਆ ਵਿੰਗ ਆ ਹਨਾ। ਹੁਣ ਐ ਭੋਰ ਭੋਰ ਕੇ ਮੁੜ ਕੇ ਸਾਰੀ ਬਾਹਰ ਕੱਢਾਂਗੇ ਇਹਨੂੰ। ਸਾਰੀ ਪੈਂਟ ਮੋਟੀ ਪੈਂਟ ਆ ਇਹ, ਜਿਹੜੀ ਹੁੰਦੀ ਆ ਡਬਲ ਇੱਕ ਹਨਾ, ਇਹ ਵੀ ਠੰਡ ਨਹੀਂ ਲੱਗਦੀ, ਪਰ ਉੱਪਰ ਦੇਖੀ ਸਾਰੇ ਤੇ ਐਂ ਚੜ ਗਈ, ਜੰਮ ਗਈ ਨਾਲ। ਇਹਦਾ ਮੇਰੇ ਹਿਸਾਬ ਨਾਲ ਉੱਧਰ ਗਰਾਜ ਵਿੱਚ ਦੀ ਆਉਣਾ ਪਊਗਾ, ਤੇ ਨਹੀਂ ਸਾਰੀ ਸਨੋ ਅੰਦਰ ਹੋ ਜਾਣੀ, ਮੂੰਹ ਮਾ ਸਾਰਾ ਹੋ ਗਿਆ। ਹੁਣ ਮੈਂ ਕਿਹਾ ਵਿੱਚੋਂ ਥੋੜਾ ਜਿਹਾ ਖਾਲੀ ਕਰਤਾ, ਉਹਨੇ ਏਕਮ ਕੱਢੀ ਜਾਂਦਾ ਉਹਨੂੰ ਬਾਹਰ, ਜੇ ਉਹਨੇ ਕੱਢਤੀ ਤਾਂ ਆਪਾਂ ਨੂੰ ਫੇਰ ਵਿੱਚ ਇਹਦੇ ਵੜ ਕੇ ਹਨਾ ਪੈ ਕੇ ਅੰਦਰੋਂ ਥੋੜਾ ਥੋੜਾ ਭੋਰ ਭੋਰ ਕੇ ਲਿਆਉਣੇ ਆ, ਖਾਲੀ ਕਰਦੇ ਆ। ਆਹ ਦੇਖੋ ਆਹ ਕੱਢੀ ਜਾਂਦਾ ਉੱਧਰੋਂ।
ਚੱਲ ਚੱਲ ਸ਼ੇਰ ਬੱਗਿਆ ਚੱਲ। ਐ ਮੇਰਾ ਪੁੱਤ ਸ਼ੌਂਕ ਨਾਲ ਲੱਗਿਆ ਹੋਇਆ ਪੂਰਾ। ਕਹਿੰਦਾ ਮੈਂ ਡੈਡਾ ਪਿਛਲੇ ਸਾਲ ਵੀ ਸੋਚਿਆ ਸੀ ਬਣਾਵਾਂਗੇ, ਤੇ ਉਹ ਵੀ ਊਂ ਹੀ ਸਾਡੇ ਹੁਣ ਇੱਕ ਦੋ ਦਿਨਾਂ ਦਾ ਕੀੜਾ ਉੱਠ ਖੜਿਆ ਵੀ ਬਣਾਈਏ, ਲੱਗ ਜਗੇ। ਇਹ ਵੀ ਤਿਆਰ ਸੀ, ਤਿੰਨੇ ਪੂਰੇ ਤਿਆਰ ਸੀਗੇ। ਕੱਪੜੇ ਤਾਂ ਹੋ ਗਏ ਗਿੱਲੇ ਜਮਾ ਸਨੋ ਨਾਲ ਆ ਸਾਰੇ, ਪਰ ਚੱਲ ਯਾਰ ਵਧੀਆ ਇੰਜੋਏ ਹੋਈ ਜਾਂਦਾ। ਨਾਲੇ ਫਸਟ ਟਾਈਮ ਬਣਾ ਰਹੇ ਆ, ਇੰਨੇ ਸਾਲ ਹੋ ਗਏ ਆ ਇਹਨੂੰ, ਬਾਰਾਂ ਸਾਲ, ਪਹਿਲੀ ਵਾਰੀ ਪੰਗਾ ਲਿਆ। ਨਾਲੇ ਇਹ ਸਟਾਰਟਿੰਗ ਹੀ ਆ, ਤੇ ਹੌਲੀ ਹੌਲੀ ਤੁਸੀਂ ਦੇਖਿਆ ਇਹਦੇ ਨਾਲ ਨਵੀਂ ਤੋਂ ਨਵੀਂ ਚੀਜ਼ ਹੁਣ ਤੁਹਾਨੂੰ ਬਣਦੀ ਦਿਸਿਆ ਕਰਨੀ ਆ। ਖਲਿਆਰਾ ਪਰ ਅਸੀਂ ਬਹੁਤ ਪਾਈ ਬੈਠੇ ਆ, ਸ਼ਬਲਾਂ ਸ਼ੁਬਲਾਂ ਹੋਰ। ਉਹ ਗੁਲਾਬਜਾਂ 'ਚ ਨਾ ਸਨੋ ਪੈ ਗਈ ਜੋ ਮੈਂ ਤਾਂ ਮੁੱਦਾ ਹੋ ਕੇ ਉਹ ਕਰਦਾ ਸੀਗਾ, ਸਾਰੇ ਠੰਡੇ ਹੋ ਗਏ ਆ। ਬਾਕੀ ਆ ਪੈਂਟ ਦੀ ਹਾਲਤ ਦੇਖ ਲਓ ਕੀ ਹੋ ਗਈ ਆ। ਵੀ ਕਿਸ ਸਾਈਡ ਤੋਂ ਵੀ ਆਈ ਆ ਨਾ, ਇੱਧਰ ਦੇਖ ਬਣਾ ਲਿਆ ਨਾ ਘੋਰਨਾ। ਕੀ ਕਹਿੰਦੇ ਹੁੰਦੇ, ਘੋਰਾ ਕਿ ਭੋਰਾ ਕਹਿੰਦੇ ਹੁੰਦੇ ਆ? ਗੋਰੇ ਬਣਾ ਸਕਦੇ ਤੇ ਮੈਂ ਕਿਹਾ ਆਪਾਂ ਕਾਹਤੋਂ ਨੀ। ਉਹਦਾ ਬਣਾਉਂਦੇ ਵੀ ਜਾ ਕੇ ਜੰਗਲ 'ਚ ਆ, ਤੇ ਆਪਣੇ ਘਰੇ ਹੀ ਇੰਨੀ ਸਨੋ ਪਈ ਆ, ਆਪਾਂ ਤਾਂ ਫਿਰ ਬਣਾਉਣਾ ਹੀ ਬਣਾਉਣਾਗਾ। ਕੱਲ ਆਪਣਾ ਕੰਮ ਰਹਿ ਗਿਆ ਸੀਗਾ ਕਿਉਂਕਿ ਨਾ ਦਿਨ ਛਿਪ ਗਿਆ ਕੱਲ, ਉਦੋਂ ਇੱਕ ਥੱਕ ਗਏ ਸੀਗੇ। ਉਹ ਆਪਣਾ ਜਿਹੜਾ ਹਨਾ ਵਿੱਚੋਂ ਸਨੋ ਸਨਾ ਕੱਢਣ ਵਾਲੀ ਆ ਉਹਦੇ ਹਜੇ, ਤੇ ਆ ਜਾਓ ਕੱਢੀਏ। ਓਏ ਹੋਏ ਹੋਏ, ਅੱਜ ਮੇਰੇ ਟੀਮ ਪਾਰਟਨਰ ਇੱਕ ਸਕੂਲ ਗਿਆ ਵਿਆ ਤੇ ਇੱਕ ਬਿਮਾਰ ਹੋ ਗਿਆ, ਠੰਡ ਲੱਗ ਗਈ ਕੱਲ। ਲੈ ਬਣੀ ਇਹਦੇ ਚ ਗੇੜੇ ਦੇ ਕੇ ਮੇਰੇ ਹਿਸਾਬ ਨਾਲ ਸਾਰੇ ਚ ਬਾ ਵਿੱਚੋਂ ਸਨੋ ਕੱਢਣ ਵਾਲੀ ਰਹਿ ਗਈ ਆ ਇਹਦੇ। ਉਹ ਹੁਣ ਆਪਾਂ ਜੁੱਧ ਲਾਉਣੇ ਆ ਇਹਦੇ ਨਾਲ। ਆਹ ਦੇਖੋ ਵਿੱਚੋਂ ਦਿਖਾਵਾਂ, ਪੂਰਾ ਬਣ ਗਿਆ ਨਾ ਘਰ। ਬਾ ਹੁਣ ਆਹ ਸਨੋ ਕੱਢ ਗਏ ਪਹਿਲਾਂ, ਲਾਈਏ ਮੱਥਾ। ਛੋਟੀ ਸ਼ਬਲ ਕਿੱਧਰ ਗਈ? ਕਿਉਂਕਿ ਨਾ ਉਹਦੇ ਨਾਲ ਕੱਢਣੀ ਪਊ ਸਾਰੀ ਇਹ। ਵੇ ਕੰਮ ਤਾਂ ਇਹਨੂੰ ਅੱਜ ਰਹਿ ਗਿਆ ਵਿੱਚੋਂ ਕੁਛ ਤਾਂ ਖਾਲੀ ਖਾਲੀ ਕਰਨ ਦਾ ਇਹਨੂੰ ਤਾਂ ਤਾਂ ਹੀ, ਤੇ ਮਾੜਾ ਮੋਟਾ ਇਧਰੋਂ ਹੋਰ ਇਹਨੂੰ ਆ ਥਾਪੜ ਜੇ ਦਵਾਂਗੇ, ਕਿਉਂਕਿ ਰਾਤ ਹਨਾ ਜਿਹੜੀ ਉੱਤੇ ਸਨੋ ਪਈ ਆ, ਪਾਣੀ ਛਿੜਕਤਾ ਸੀ ਕੋਨਾ ਕੁਛ, ਤੇ ਆਹ ਦੇਖੋ ਸਾਰੇ ਪੱਕ ਗਈ ਆ ਇਹ, ਆ ਵੀ ਸਾਰੀ ਐਂ। ਲੈ ਵੀ ਵਾਹਿਗੁਰੂ, ਅੱਜ ਟੀਮ ਦੇ ਬੰਦੇ ਘਟ ਗਏ ਆ, ਜਿਵੇਂ ਦੱਸਿਆ ਇੱਕ ਸਕੂਲ ਗਿਆ ਤੇ ਦੂਜਾ ਟੀਮ ਮੈਂਬਰ ਬਿਮਾਰ ਹੋ ਗਿਆ, ਕਹਿੰਦੇ ਬਿਮਾਰ। ਇਦੋਂ ਬਾਅਦ ਇਹਦੇ ਵਿੱਚ ਵੜ ਕੇ ਝਾੜਨਾ ਪਊ ਕਿਉਂਕਿ ਉਹ ਦੂਰ ਵਗ ਗਿਆ। ਆ ਵੀ ਇੰਨਾ ਕੁ ਰਾਤ ਮੈਂ ਝਾੜਿਆ ਸੀਗਾ ਹਨਾ, ਉਹ ਕੱਢਣ ਵਾਲਾ ਰਹਿ ਗਿਆ ਸੀ ਕਿਉਂਕਿ ਹਨੇਰਾ ਹੋ ਗਿਆ ਤੇ ਇੱਕ ਠੰਡ ਬਹੁਤ ਹੋ ਗਈ ਸੀ ਰਾਤ। ਨਹੀਂ ਖੜ ਜਾ ਯਾਰ, ਵਿੱਚ ਹੀ ਜਾਨਾ ਇਹਦੇ, ਆਏਂ ਨੀ ਲੋਟ ਆਉਣਾ ਇਹਨੇ। ਟੋਪੀ ਲੈ ਲਗੇ, ਗਿੱਚੀ ਚ ਨਾ ਪਊ।
ਆਹ ਦੇਖੋ, ਹੁਣ ਇੰਨੀ ਝਾੜੀ ਆ, ਉਹ ਕੱਢੂੰਗਾ, ਫੇਰ ਦੁਬਾਰੇ ਲਾਹਾਂਗੇ ਤਾਂ ਤੋਂ, ਕਿਉਂਕਿ ਉਹਨੇ ਨਾ ਲੱਗਦਾ ਐ ਸੀਗਾ ਵੀ ਪੋਲੀ ਆ, ਇਹਨੇ ਖੜਨਾ ਨਹੀਂ, ਪਰ ਇਹਨੇ ਪਕੜ ਫੁੱਲ ਫੜ ਲਈ ਆ। ਕਿਹਨੂੰ ਕਿਹਨੂੰ ਵੀਡੀਓ ਦੇਖ ਕੇ ਲੱਗਦਾ ਵੀ ਕੰਮ ਸੌਖਾ ਵੀ ਮੈਂ ਵੀ ਕਰਨਾ ਇਹ ਹੈ, ਕਿਸੇ ਦਾ ਇਰਾਦਾ ਤਾਂ ਆਜੋ ਘਰ ਬਣਾ ਕੇ ਸਨੋ ਚ। ਕਿੰਨਾ ਝਾੜਤਾ ਤੁਹਾਨੂੰ ਦਿਖਾਵਾਂ। ਆਹ ਦੇਖੋ, ਆਹ ਨਾ ਕੀ ਨਾਲ ਇਹਨਾਂ ਦੇ ਛਬਲ ਛੋਟੀ ਰਹਿ ਜਾਂਦੀ ਆ, ਆਹ ਚੱਕਣੀ ਆ, ਆਹ ਹੁਣ ਚੱਕਦੇ ਆਪਾਂ ਹੀ ਨਾਲ ਨਾਲ। ਹੁਣ ਆਹ ਸਾਰੀ ਆਹ ਦੇਖੋ, ਆਹ ਜਿੰਨੀ ਹੈਗੀ ਆ, ਇਹਨੂੰ ਬਾਹਰ ਕੋਲੇ ਕਰਦੇ ਆ, ਫੇਰ ਇੱਥੋਂ ਗਾਂਹ ਖਿੱਚਾਂਗੇ। ਨਹੀਂ ਐਡੀ ਸੌਖੀ ਗੇਮ ਨਹੀਂ ਸ਼ੇਰੋ, ਐਡੀ ਸੌਖੀ। ਇੱਕ ਹੈ ਜਮਾਂ ਠੰਡਾ ਫੁੱਲ। ਤੇ ਹੁਣ ਮੰਨ ਲਓ ਆਪਣੇ ਕੋਲੇ ਕਿਹੜਾ ਉਹ ਦੋਨਾਂ ਵਾਲੇ ਕੱਪੜੇ ਆ ਵੀ ਸਾਰਾ ਹੀ ਉਹ ਜੇ ਕਵਰ ਸਰੀਰ ਆ, ਮੰਨ ਲਾ ਲੱਕ ਤੋਂ ਜਾਂ ਪਹੁੰਚਿਆਂ ਤੋਂ ਜਾਂ ਬਾਹਾਂ ਤੋਂ ਵਿੱਚ ਸਨੋ ਵੜ ਜਾਂਦੀ ਆ ਉਧਰੋਂ। ਵਾਹਿਗੁਰੂ, ਹਾਂ ਵਾਹਿਗੁਰੂ, ਦੇਖੋ ਵਾਹਿਗੁਰੂ। ਇੱਕ ਗੇਟ ਕੋਲੇ ਫੇਰ ਅੱਗੇ ਇੱਕ ਚੀਜ਼ ਆ ਬਾਈ, ਹੁਣ ਆਪਾਂ ਤਜਰਬਾ ਵੀ ਉਹੀ ਕਰਨਾ। ਕਹਿੰਦੇ ਜਿੰਨੀ ਬਾਹਰ ਟੈਂਪਰੇਚਰ ਆ, ਮੰਨ ਲਓ ਠੰਡ ਆ, ਇਹਦੇ ਚ ਉਨੀ ਨਹੀਂ ਹੁੰਦੀ। ਅੱਗੇ ਗੋਰੇ ਗਾਰੇ ਇਹਨਾਂ 'ਚ ਹੀ ਰਹਿੰਦੇ ਰੁੰਦੇ ਹੁੰਦੇ ਸੀ ਕਹਿੰਦੇ। ਉਹ ਦੇਖੋ ਉਧਰੋਂ ਫੈਂਸ ਤੇ ਵੱਜ ਜਾਂਦਾ ਇਹਨਾਂ ਵਿੱਚ ਬਹਿ ਕੇ ਵਾਲਾ ਕੰਮ। ਤੇ ਉਹ ਵਿੱਚ ਹੀ ਕਹਿੰਦੇ ਇਹਦੇ ਰਹਿੰਦੇ ਹੁੰਦੇ ਸੀ। ਆਪਾਂ ਵੀਡੀਓ ਵੀ ਦੇਖਿਆ ਹੋਣਗੇ ਤਕਰੀਬਨ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਹਨਾ। ਤੇ ਉਹ ਵੀ ਇਹਦੇ ਵਿੱਚ ਹੀ ਹਨਾ ਉਹ ਰਹਿੰਦੇ ਆ ਰਾਤ ਨੂੰ। ਚੱਲ ਉਹਨਾਂ ਕੋਲੇ ਉਹ ਹੁੰਦਾ ਸਲੀਪਿੰਗ ਬੈਗ ਜਾਂ ਤੇ, ਪਰ ਮੈਨੂੰ ਲੱਗਦਾ ਹੀ ਫਰਕ ਹੈਗਾ, ਅੰਦਰ ਉਨੀ ਠੰਡ ਨਹੀਂ ਜਿੰਨੀ ਬਾਹਰ ਆ ਗਈ। ਕਹਿੰਦੇ ਨਿੱਘਾ ਹੁੰਦਾ, ਗਰਮ ਹੁੰਦਾ ਇਹ। ਬਾਕੀ ਆਪਾਂ ਬਣਾਈ ਜਾਂਦੇ ਆ, ਤਜਰਬਾ ਕਰਕੇ ਪਤਾ ਲੱਗੂ ਉਹਦੇ ਕਹਿਣ ਨੂੰ। ਆਹ ਛੱਤ ਤਾਂ ਬਹੁਤ ਉੱਚੀ ਹੋ ਗਈ, ਵਿੱਚ ਚੌਂਕੜੀ ਮਾਰ ਕੇ ਜਿਵੇਂ ਮਰਜ਼ੀ ਬਹਿ ਜਾਈਏ ਆਪਾਂ ਇਹਦੇ। ਮੈਂ ਨਾ ਕਿਰਾ ਇੰਨੀ ਕਿ ਜਾਂ ਬਾਹਰ ਨਾ ਕੱਢ ਦਈਏ, ਹੁਣ ਗਲ ਚ ਪੈਣ ਲੱਗ ਗਈ ਆ। ਹੁਣ ਕਿਰਾ ਮੈਨੂੰ ਬਾਹਰ ਨਿਕਲਣਾ ਪਊ।
ਆ ਨੇੜਿਓਂ ਆਏ ਆ, ਇੱਥੋਂ ਸ਼ਵਲ ਫੁੱਲ ਭਰ ਜਾਂਦਾ ਹੈਗਾ ਤੇ ਚੱਕਣੀ ਸੌਖੀ ਆ। ਹੈਗੀ ਨਾ ਯੂਰੀਆ ਨਾਲ ਦੀ। ਟੋਪਾ ਆ ਤਾਂ ਤਾਂ ਲਿਆ, ਨਹੀਂ ਧੌਣ ਚ ਪੈ ਜਾਂਦੀ ਆ ਤਾਂ ਤੋਂ ਭੁਰ ਭੁਰ ਕੇ। ਹੁਣ ਆਹ ਦੇਖੋ ਉਨੀ ਚੱਕ ਲਈ, ਆ ਰਹਿ ਗਈ ਆ ਕਿਉਂਕਿ ਦੂਰ ਹੋ ਗਈ ਸੀ ਆ ਨਾ, ਕਿਉਂਕਿ ਫੈਂਸ ਦੇ ਨਾਲੋਂ ਨਾ ਲਹਿ ਗਈ ਆ ਇੰਨਾ ਕੁ ਥਾਂ। ਮੈਂ ਕਿਹਾ ਹੋਰ ਨਾ ਲਵੇ, ਲੈ ਆਪਾਂ ਵਿੱਚ ਬੈਠਣ ਵਾਲਾ ਵੀ ਵਧੀਆ ਬਣ ਗਿਆ ਲੈ ਇੰਨਾ। ਪਹਿਲਾਂ ਤਾਂ ਬਾਹਰੋਂ ਸੀਗਾ ਨਾ ਲੇਟ ਕੇ ਉਹ ਕਰਦਾ, ਮੈਂ ਕਿਹਾ ਇੱਥੇ ਪਾਣੀ ਛਿੜਕ ਕੇ ਨਾਲੇ ਉਹ ਪਕੜ ਫੜ ਲੂ, ਕਿਉਂਕਿ ਨਾ ਤੁਹਾਨੂੰ ਦੱਸਿਆ ਯੂਰੀਆ ਵਾਲੀ ਆ, ਹੋਰ ਹੀ ਸਨੋ ਜੀ ਹਲਕੀ ਐ, ਆਪਦੀ ਆਪ ਨਹੀਂ ਜੰਮ ਰਹੀ। ਮੈਂ ਕਿਹਾ ਥੋੜੀ ਰਹਿ ਗਈ ਆ ਬਾਹਰ ਕੱਢਣ ਵਾਲੀ, ਇਹਨੂੰ ਫੇਰ ਹੀ ਕੱਢਦੇ ਆ, ਪਹਿਲਾਂ ਇਹਨੂੰ ਬਣਾ ਦਈਏ। ਇਹ ਐ ਹਾਰਡ ਹੋ ਜੂਗੀ, ਠੰਡ ਹੈਗੀ ਆ, ਜੰਮ ਜਾਣਾ ਸਾਰਾ ਪਾਣੀ। ਗਲਵਜ਼ ਜਮਾ ਗਿੱਲੇ ਹੋ ਗਏ ਜਮਾ ਹੀ। ਗੱਲ ਤਾਂ ਕੁਛ ਨਹੀਂ, ਪਰ ਇਹ ਆ ਬਾਕੀ ਸਾਰਾ ਚਿੱਟਾ ਚਿੱਟਾ ਜਿਹਾ ਡਿਫਰੈਂਟ ਜਿਹਾ ਲੱਗੂਗਾ, ਨਹੀਂ ਤਾਂ ਐਡੀ ਗੱਲ ਵੀ ਨਹੀਂ ਮੈਨੂੰ ਲੱਗਦਾ। ਇਹ ਤਾਂ ਹੋਰ ਲੈ ਗਈ। ਇੱਥੇ ਇਕੱਠੀ ਕਰਕੇ ਅੱਗੇ ਨੂੰ ਕੱਢਣੀ ਤਾਂ ਉਵੇਂ ਹੀ ਪੈਣੀ ਆ ਬਾਹਰ ਹੀ ਆਪਾਂ ਨੂੰ। ਇਹ ਸੋਹਣਾ ਜਿਹਾ ਲੱਗੂ, ਐ ਸਫਾਈ ਇੱਕ ਬਰਾਬਰ ਕਰ ਦਿੰਦੇ ਆ, ਆਪਣਾ ਘਰ ਬਣ ਗਿਆ ਘਰ ਸਨੋ ਤੇ। ਐ ਨਹੀਂ ਹੁਣ ਆਈਂ ਸਿੱਟ ਇਹਨੂੰ ਬਾਹਰ। ਲੈ ਵੀ ਮਿੱਤਰੋ, ਕਰਤਾ ਜਮਾ ਰੈਡੀ, ਸਾਰਾ ਅੰਦਰੋਂ ਝਾੜ ਲਿਆ। ਕਈ ਥਾਵਾਂ ਤੇ ਨਾ ਐਂ ਲੱਗਦਾ ਜਿਵੇਂ ਤਾਂ ਸਨੋ ਥੋੜੀ ਰਹਿ ਗਈ ਹੁੰਦੀ ਹੈ, ਤਾਂ ਕਰਕੇ ਨਹੀਂ ਬਾਹਲਾ ਹੋਰ ਕੀਤਾ। ਵਾਹਿਗੁਰੂ, ਆਹ ਦੇਖੋ ਬਹੁਤ ਖੁੱਲਾ ਬਣ ਗਿਆ। ਇੱਧਰ ਦੀ ਲੰਘ ਆ ਤੇ ਆ ਬਹਿ ਕੇ ਵੀ ਆਪਣਾ ਸਿਰ ਨਹੀਂ ਤਾਂ ਲੱਗਦਾ ਜੇ ਵਿਚਾਲੇ ਮੈਂ ਜਮਾ ਬਹਿਨਾ, ਪਰ ਉਹ ਕਹਿਣਗੇ ਜ਼ੋਰ ਬਹੁਤ ਲੱਗਿਆ। ਤੁਸੀਂ ਹਿਸਾਬ ਲਾ ਲਓ ਸਾਰੀ ਸਨੋ ਹੁਣ ਮੈਂ ਕੱਢੀ ਆ ਬਾਹਰ ਇੱਥੋਂ ਛਬਲਾਂ ਨਾਲ। ਕੱਲ ਢੇਰੀ ਲਾਈ ਸੀ, ਅੱਜ ਸਾਰੀ ਬਾਹਰ ਕੱਢੀ ਆ। ਹੁਣ ਇਹਦੇ ਚ ਅਪਗ੍ਰੇਡਾਂ ਕਰਦੇ ਆ, ਫੇਰ ਤੁਹਾਨੂੰ ਦਿਖਾਉਣੇ ਆ ਕੀ ਕੀ ਕੀਤਾ। ਮੁੱਛਾਂ ਮੁੱਛਾਂ ਸਾਰਾ ਕੁਝ ਹੀ ਜੰਮ ਗਿਆ। ਹਾਂਜੀ ਸੰਗਤੇ, ਤੇ ਹੋ ਤਾਂ ਕਵੇਲਾ ਹੀ ਗਿਆ ਥੋੜਾ ਜਿਹਾ ਆਪਣਾ। ਇਹਦੇ ਚ ਅੰਦਰ ਤੁਹਾਨੂੰ ਦਿਖਾਉਣੇ ਆ ਸਾਰਾ। ਆ ਦੇਖੋ ਬਾਹਰ ਰੱਖ ਤੇ ਦੀਵੇ ਜਾਗਦੇ ਆ ਨਾ ਸੋਹਣੇ, ਹਜੇ ਲਾਈਟ ਜਗੀ ਚੀਜ਼ਾਂ ਗਣੀ ਦਾ ਸਨੋ ਕਰਕੇ ਹਨਾ ਫੁੱਲ ਹਨੇਰਾ ਨਹੀਂ ਹੋਇਆ। ਆ ਦੇਖੋ ਤੁਹਾਨੂੰ ਅੰਦਰੋਂ ਦਿਖਾ ਅੱਗੇ। ਇਹ ਆਪਣਾ ਘਰ। ਜਾਣਾ ਹੀ ਜਿਵੇਂ ਫੌਜੀ ਨਹੀਂ ਜਾਂਦੇ ਹੁੰਦੇ ਕੂਣੀਆਂ ਤੇ।
ਦੇਖੋ ਆਪਣੀ ਸਮਾਧੀ ਲੱਗ ਗਈ ਆ, ਬਣ ਗਈ ਗੱਲ। ਆ ਚਾਰੇ ਪਾਸੇ ਆ ਆਪਾਂ ਉਹ ਦੀਵੇ ਲਾਏ ਆ, ਛੋਟੀਆਂ ਮੋਮਬੱਤੀਆਂ ਹੁੰਦੀਆਂ ਜਿਹੜੀਆਂ, ਉਹ ਐ ਇਹਦੇ ਚ ਰਖਣੇ ਬਣਾ ਕੇ ਲਾਤੇ ਆ ਤੇ ਫੁੱਲ ਚਾਨਣ ਅੰਦਰ। ਤੇ ਜਿਹੜਾ ਬਾਹਰ ਵਾਲਾ ਟੈਂਪਰੇਚਰ ਆ ਉਹਦੇ ਨਾਲੋਂ ਵਾਕਈ ਇਹਦਾ ਬਹੁਤ ਫਰਕ ਹੈਗਾ। ਤੇ ਇਹਦਾ ਤਾਂ ਹੀ ਮੂੰਹ ਛੋਟਾ ਰੱਖਦੇ ਹੁੰਦੇ ਆ ਵੀ ਪ੍ਰੋਪਰ ਹਵਾ ਨਾ ਆਵੇ। ਜੇ ਇਹਦੇ ਚ ਆਪਾਂ ਕੱਢਣੀ ਹੋਵੇ ਇੱਥੋਂ ਦੀ ਉਹ ਚਿਮਣੀ ਵੀ ਕੱਢ ਸਕਦੇ ਆ। ਕੋਈ ਨਾ, ਹੌਲੀ ਹੌਲੀ ਇਹ ਚ ਅਪਗ੍ਰੇਡਾਂ ਹੁਣ ਹੁੰਦੀਆਂ ਹੀ ਰਹਿਣਗੀਆਂ, ਕਿਉਂਕਿ ਇਹਨੂੰ ਢਾਉਣਾ ਤਾਂ ਆਪਾਂ ਹੈ ਨਹੀਂਗਾ ਜੇ ਆਪ ਨਾ ਡਿੱਗਿਆ, ਕਿਉਂਕਿ ਉੱਤੇ ਸਨੋ ਪਈ ਜਾਣੀ ਆ ਹਨਾ, ਡਿੱਗਣਾ ਵੀ ਨਹੀਂ ਇਹਨੇ। ਤੇ ਤੁਹਾਨੂੰ ਨਿੱਤ ਨਵੀਂ ਅਪਗ੍ਰੇਡ ਮਿਲਿਆ ਕਰੂ ਇਹਦੇ ਚ। ਹੁਣ ਤਿੰਨ ਇੱਧਰ ਲਾਈਆਂ, ਇੱਧਰ ਚਾਰ ਲਾਤੀਆਂ ਮੈਂ। ਲਾਉਣ ਨੂੰ ਤਾਂ ਇੱਥੇ ਵੀ ਲਾ ਸਕਦੇ, ਫਿਰ ਮੈਂ ਕਿਹਾ ਚੱਲ ਬਹੁਤ ਆਪਾਂ ਚਾਨਣ ਹੀ ਕਰਨਾ ਸੀਗਾ, ਬਹੁਤ ਹੋ ਗਿਆ ਅੰਦਰ ਚਾਨਣ। ਪਰ ਅੱਜ ਕੱਲ੍ਹ ਦੇ ਲੱਗੇ ਵੇ ਆ, ਕੱਲ੍ਹ ਵੀ ਅੱਧੋ ਜ਼ਿਆਦਾ ਦਿਨ ਲੱਗ ਗਿਆ, ਅੱਧੋ ਜ਼ਿਆਦਾ ਅੱਜ ਦਿਨ ਲੱਗ ਗਿਆ, ਡੇਢ ਦਿਨ ਵਾਂਗੂ ਲੱਗ ਗਿਆ। ਪਹਿਲਾਂ ਜਿਵੇਂ ਮੈਂ ਦੱਸਿਆ ਸੀ ਜਿਹੜੀ ਸਨੋ ਉੱਤੇ ਸਿੱਟਣੀ ਮੰਨ ਲਓ ਢੇਰੀ ਲਾਈ ਹਨਾ, ਉਹ ਵੀ ਬਹੁਤ ਜ਼ੋਰ ਲਵਾਇਆ ਬਾਬਿਓ। ਤੇ ਮੁੜ ਕੇ ਜਿਹੜੀ ਅੱਜ ਮੈਂ ਕੱਢੀ ਆ ਇਕੱਲੇ ਨੇ ਇੱਥੋਂ ਬਹਿ ਬਹਿ ਕੇ ਕਿਤੇ ਇੱਥੇ ਲਿਆਉਂਦਾ, ਤੁਸੀਂ ਵੀਡੀਓ 'ਚ ਬਾਕੀ ਦੇਖ ਹੀ ਲੈਣੀ ਆ। ਬਹੁਤ ਮਿਹਨਤ ਤੇ ਬਾਕੀ ਸਿਰੇ ਇਹ ਚੀਜ਼ ਆਪਾਂ ਬਣਾਉਣੀ ਸੀ ਤੇ ਇਹ ਬਣ ਗਈ। ਇਹ 'ਚ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ, ਹੁਣ ਟਾਈਮ ਹੀ ਥੋੜ੍ਹਾ ਜ਼ਿਆਦਾ ਹੋ ਗਿਆ ਹੈਗਾ, ਹਨੇਰਾ ਹੋ ਗਿਆ, ਤੇ ਨਹੀਂ ਤੁਹਾਨੂੰ ਦਿਖਾਉਣਾ ਸੀਗਾ ਸਾਰਾ ਕੁਝ। ਇੱਕ ਮਿੰਟ ਤੁਹਾਨੂੰ ਹੋਰ ਦਿਖਾਉਣਾ ਕੁਛ। ਆਹ ਦੇਖੋ, ਆਹ ਇੱਧਰ ਥਾਂ ਬਹੁਤ ਆ, ਤੁਸੀਂ ਇਹ ਦੇਖੋ ਮੇਰੇ ਸਿਰ ਤੋਂ ਵੀ ਤਾਂ ਕਿੰਨੀ ਜਗ੍ਹਾ ਰਹਿ ਗਈ ਆ। ਆਹ ਚੱਕੀ ਮਾੜਾ ਜਿਹਾ, ਆਹ ਦੇਖੋ ਕਿੰਨੀ ਜਗ੍ਹਾ ਰਹਿ ਗਈ ਆ। ਇਹ 'ਚ ਆਪਾਂ ਇੱਕ ਤਾਂ ਲਾਵਾਂਗੇ, ਆਪਾਂ ਕੀ ਹੁੰਦਾਗਾ ਚਿਮਣੀ ਲਾਵਾਂਗੇ ਲਿਆ ਕੇ ਹਨਾ, ਪ੍ਰੋਪਰ ਜਿਵੇਂ ਇੱਧਰਲੀ ਸਾਈਡ ਤੇ ਹਨਾ, ਤੇ ਉਵੇਂ ਅੱਗ ਬਾਲਾਂਗੇ ਇਹਦੇ ਵਿੱਚ। ਚੁੱਲ੍ਹਾ ਵੀ ਪਿਆ ਆਪਣਾ। ਆਹ ਦੇਖੋ ਇੱਧਰੋਂ ਹਾਂ ਨਿੱਕਾ ਜਿਹਾ ਮੋਹਰਾ ਜਿਹਾ ਨਾ, ਜਿਵੇਂ ਕੀ ਕਹਿੰਦੇ ਭੋਰਾ ਬਣ ਗਿਆ। ਹਾਂ ਠੰਡ ਬਹੁਤ ਆ ਗਈ, ਤਾਂ ਹੀ ਇੰਨੀਆਂ ਭਾਫਾਂ ਨਿਕਲ ਰਹੀਆਂ। ਤੇ ਆਹ ਦੇਖੋ ਬਹੁਤ ਸੋਹਣਾ ਬਣ ਗਿਆ। ਲੈ ਵੀ ਮਿੱਤਰੋ, ਫੌਜੀਆਂ ਵਾਂਗੂ ਫੇਰ ਆਪਾਂ ਉਵੇਂ ਆਉਣਾ ਬਾਹਰ। ਦੇਖੋ ਕਿਉਂ ਕੂਹਣੀਆਂ ਤੇ ਜਿਵੇਂ ਕਸਰਤ ਉਹ ਨਹੀਂ ਕਰਾਉਂਦੇ ਹੁੰਦੇ, ਟ੍ਰੇਨਿੰਗ ਨਹੀਂ ਹੁੰਦੀ ਫੌਜੀਆਂ ਦੀ, ਕੂਹਣੀਆਂ ਤੇ ਤਾਰਾਂ ਦੇ ਥੱਲੇ ਦੀ ਲੰਘਦੇ ਹੁੰਦੇ ਆ, ਉਹ ਕੰਮ ਹੈਗਾ। ਦੇਖੋ ਹੁਣ ਇਧਰੋਂ ਦਿਖਾ ਦੇ ਅੰਦਰ ਨੂੰ ਸਾਰਾ ਚਾਰੇ ਪਾਸੇ। ਇਹ ਬਹੁਤ ਘੈਂਟ ਬਣ ਗਿਆ। ਜੋ ਜੋ ਇਹ ਸਾਰੇ ਜਾਣੇ ਕਰੋ ਸਪੋਰਟ, ਕਰ ਲਓ ਸਬਸਕ੍ਰਾਈਬ ਆਪਣਾ ਚੈਨਲ ਜਿਹਨੇ ਹਜੇ ਵੀ ਨਹੀਂ ਕੀਤਾ, ਤੇ ਫੇਸਬੁੱਕ ਵਾਲੇ ਕਰ ਲਓ ਫੋਲੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਲਵ you ਆ। ਆ ਸਾਰੀ ਸਨੋ ਭਰ ਕੇ ਤੁਹਾਡੇ ਕੋਲੇ ਭੇਜ ਦਾਂਗੇ ਆਪਾਂ। ਕਰੋ ਸਪੋਰਟ ਭਰਾ ਨੂੰ, ਨਿੱਤ ਨਵੀਆਂ ਨਵੀਆਂ ਚੀਜ਼ਾਂ ਦਿਖਾਵਾਂਗੇ ਤੁਹਾਨੂੰ। Okay bye.